ਇੱਕ ਮਿੰਟ, ਆ ਮੇਰਾ ਭਰਾ ਦੇਖੋ, ਇੱਧਰ ਦੇਖੋ, ਆ ਇਹਦੀ ਬਾਂਹ ਕੱਟੀ ਹੋਈ ਹੈ, ਠੀਕ ਹੈ। ਇਹ ਚਾਰ ਵਾਰੀ ਸੇਖੋਂ ਕੋਲੇ ਜਾ ਆਇਆ ਵੀ ਮੇਰੀ ਕਣਕ ਦਾ ਹੱਲ ਕਰ ਦਿਓ, ਮੇਰਾ ਕੋਈ ਕਾਰਡ ਨਰੇਗਾ ਦਾ ਕੱਲੇ ਗਰੀਬ ਦਾ ਬਣਾ ਦਿਓ। ਅੱਜ ਤੁਸੀਂ ਦੇਖੋ, ਆ ਅੰਗਹੀਣ ਬੰਦਾ ਹੈਗਾ, ਜੇ ਸੇਖੋਂ ਸਾਹਿਬ ਇਹਦੀ ਗੱਲ ਨਹੀਂ ਸੁਣ ਸਕਦਾ ਤੇ ਹੋਰ ਚੰਗੇ ਬੰਦੇ ਦੀ ਗੱਲ ਕਿੱਥੋਂ ਸੁਣੂਗਾ? ਇਹੋ ਜਿਹੇ ਗਰੀਬਾਂ ਬੰਦਿਆਂ ਦੀ ਗੱਲ ਨਹੀਂ ਸੁਣਦਾ। ਇਹਨਾਂ ਨੇ ਵੋਟਾਂ ਤਾਂ ਇਹਨਾਂ ਨੇ ਹੀ ਪਾਈਆਂ, ਵੋਟਾਂ ਦੇ ਵੀ ਗੂਠੇ ਤਾਂ ਇਹਨਾਂ ਦੇ ਵੀ ਲੱਗੇ ਹੋਏ ਆ ਨਾ। ਜੇ ਅੱਜ ਸੇਖੋਂ ਸਾਹਿਬ ਇਹਨਾਂ ਦੀ ਗੱਲ ਨਹੀਂ ਸੁਣ ਲਈ, ਵੋਟਾਂ ਇੱਥੇ ਇਹ ਮੇਰੇ ਤੋਂ ਹੋਰ ਗਾਲਾਂ ਸੁਣਨਗੇ, ਕੀ ਲੈਣ ਆਏ ਆ ਇੱਥੇ ਪਿੰਡ 'ਚ? ਅਸੀਂ ਦਸ ਵਾਰੀ ਉਹਦੇ ਘਰੇ ਜਾ ਆਏ ਆ। ਪਿੰਡ ਦਾ ਬਸ ਉਹ ਕ- ਕਹਿੰਦੇ ਆ ਫੋਟੋਆਂ ਖਿੱਚ ਲਈਆਂ ਕੈਮਰੇ ਨਾਲ, ਬਸ ਠੀਕ ਆ ਵੀ ਇੱਥੇ ਇੰਨਾ ਇਕੱਠ ਹੋ ਗਿਆ, ਵੀਹ ਬੰਦੇ ਉੱਥੋਂ ਲਿਆਏ, ਚਾਰ ਬੰਦੇ ਇੱਥੋਂ ਚੱਕ ਲਏ ਆ, ਬਸ ਇਹ ਇੱਥੇ ਦਾ ਇੰਨਾ ਇਕੱਠ ਹੋ ਗਿਆ ਗਾ। ਇਹਦਾ ਬਸ ਇਕੱਠ ਕਰਦੇ ਆ ਇਹਨਾਂ ਵੋਟਾਂ ਮਾਟਾਂ ਦਾ ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਆ ਕੰਮ। ਸਦੀਕ ਸਾਹਿਬ ਸੀਗੇ, ਪੰਜ ਸਾਲ ਐਮਪੀ ਬਣੇ ਰਹੇ ਆ, ਠੀਕ ਹੈ। ਇਹਨਾਂ ਨੇ ਕੀ ਆ, ਮੇਰੇ ਹਿਸਾਬ ਨਾਲ ਤਾਂ ਮੈਂ ਤਾਂ ਜਿਉਂ ਪੱਚੀ ਸਾਲ ਉਮਰ ਹੋ ਗਈ, ਛੱਬੀ ਸਾਲ, ਅੱਜ ਤੱਕ ਮੈਂ ਸਦੀਕ ਨੂੰ ਹੀ ਦੇਖਿਆ ਵੀ ਸਾਡੇ ਪਿੰਡ 'ਚ ਆਇਆ, ਠੀਕ ਹੈ। ਪਿੰਡ 'ਚ ਨਹੀਂ ਆਇਆ ਸਦੀਕ ਸਾਹਿਬ, ਠੀਕ ਹੈ। ਅੱਜ ਉਹ ਵੋਟਾਂ ਲੈਣ ਆਊਗਾ, ਮੇਰੇ ਹਿਸਾਬ ਨਾਲ ਛਿੱਤਰ ਖਾ ਕੇ ਜਾਊਗਾ ਸਦੀਕ ਇੱਥੋਂ। ਵੀ ਇਹ ਲੋਕ ਤਾਂ ਇੰਨੇ ਅੱਕੇ ਪਏ ਆ ਸਾਰਿਆਂ ਤੋਂ ਵੋਟਾਂ ਤੋਂ, ਠੀਕ ਹੈ ਨਾ। ਇਹ ਗੱਲ ਮੈਂ ਇਹੀ ਕਹਿਣਾ ਸੇਖੋਂ ਸਾਹਿਬ ਨੂੰ ਵੀ, ਕਰਮਜੀਤ ਅਨਮੋਲ ਨੂੰ ਵੀ ਇਹੀ ਗੱਲ ਕਹਿਣਾ, ਜੇ ਵੋਟਾਂ ਲੈਣ ਆਉਂਦੇ ਆ ਨਾ, ਕਿਸੇ ਦੀ ਗੱਲ ਸੁਣ ਕੇ ਜਾਓ। ਇਹ ਥੋੜ੍ਹਾ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਬਸ ਆ ਅਸੀਂ ਕਿਸਾਨ ਵੀਰਾਂ ਨਾਲ ਖੜੇ ਆ, ਤੇ ਕੀ ਗੱਲ ਮਜ਼ਦੂਰ ਹੈਗੇ ਜਿਹੜੇ, ਉਹਨਾਂ ਨਾਲ ਕੌਣ ਖੜੂਗਾ?
ਟਾਹਣੀ ਉਲਝੀ ਹੋਈ ਹੋਵੇ, ਪਝੱਤਰ ਸਾਲ ਦੀ ਟਾਹਣੀ ਉਲਝੀ ਹੋਈ ਹੈ, ਜੇ ਉਹਨੂੰ ਕਵੇ ਕੋਈ ਮੈਂ ਇੱਕ ਜਾਂ ਦੋ ਦਿਨਾਂ ਦੇ ਵਿੱਚ ਸੁਧਾਰ ਦੂੰਗਾ, ਉਹ ਹੱਥ ਕਠਿਨ।
ਹੂੰ ਹੂੰ
ਅਸਲਾਮ ਅਲੈਕਮ ਦੋਸਤੋ, ਉਮੀਦ ਕਰਨੇ ਆ ਕਿ ਖੈਰ ਖੈਰੀਅਤ ਨਾਲ ਹੋਣਗੇ ਤੇ ਸਾਰੇ ਚੜ੍ਹਦੀ ਕਲਾ ਵਿੱਚ ਹੋਣਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਆਖਰ ਜਿਹੜੇ ਐਮਪੀਏ, ਐਮਐਨਏ ਆਪਣੀਆਂ ਵੋਟਾਂ, ਆਪਣੀਆਂ ਚੋਣਾਂ ਦੇ ਉੱਤੇ ਜਿੱਤੇ ਹੋਏ ਹੁੰਦੇ ਨੇ, ਉਹਨਾਂ ਦੇ ਕੀ ਅਧਿਕਾਰ ਹੁੰਦੇ ਨੇ ਔਰ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ ਤੇ ਉਹ ਕੀ ਕਰ ਰਹੇ ਨੇ। ਤੇ ਇੱਕ ਮਾਸੂਮ ਹੈ ਜਿਹਦੀ ਬਾਂਹ ਨਹੀਂ ਹੈਗੀ ਤੇ ਉਹ ਜਾਂਦਾ ਹੈ ਤੇ ਉਹਦੀ ਬਿਲਕੁਲ ਸੁਣਾਈ ਨਹੀਂ ਹੁੰਦੀ। ਤੇ ਵੀਡੀਓ ਵੀਡੀਓ ਵੇਖਨੇ ਆ ਦੋਸਤੋ, ਬਾਕੀ ਗੁਫ਼ਤਗੂ ਕਰਨੇ ਆ ਉਸ ਤੋਂ ਬਾਅਦ।
ਐਮਐਲਏ ਸਾਹਿਬ ਵੀ ਆਏ ਸੀਗੇ, ਠੀਕ ਹੈ, ਔਰ ਆਪਣੇ ਅਨਮੋਲ ਗਗਨ ਜੀ ਸੀ ਆਏ ਸੀ, ਐਮਪੀ ਜੀ।
ਕਰਮਜੀਤ।
ਕਰਮਜੀਤ ਅਨਮੋਲ ਆਏ ਸੀ।
ਐਮਪੀ ਹਜੇ ਉਹ ਉਮੀਦਵਾਰ ਆ।
ਹਾਂਜੀ। ਚਲੋ ਉਮੀਦਵਾਰ ਆ, ਹਜੇ ਬਣੇ ਤਾਂ ਹੈ ਨਹੀਂਗੇ, ਠੀਕ ਹੈ।
ਹਾਂਜੀ, ਹਾਂਜੀ।
ਠੀਕ ਹੈ, ਬਣਨ ਦੀ ਉਹ ਕੋਸ਼ਿਸ਼ ਕਰ ਰਹੇ ਆ, ਠੀਕ ਹੈ।
ਹੂੰ
ਅੱਜ ਤੱਕ ਵੋਟਾਂ ਉਹਨਾਂ ਨੂੰ ਅਸੀਂ ਪਾਈਆਂ, ਮੈਂ ਜ਼ਿਆਦਾ ਹੀ ਜ਼ਿਆਦਾ ਵੀ ਮੇਰੇ ਪਾਪਾ ਜੀ ਸੀਗੇ ਅਕਾਲੀ ਸੀ ਕੱਕੜ ਪੂਰੇ, ਠੀਕ ਹੈ।
ਹੂੰ
ਮੈਂ ਆਪਦੇ ਪਾਪਾ ਜੀ ਨਾਲ ਲੜ ਕੇ, ਠੀਕ ਹੈ, ਮੈਂ ਆਪਣੇ ਐਮਐਲਏ ਸਾਹਿਬ ਆ ਜੋ ਸੇਖੋਂ ਸਾਹਿਬ ਆ, ਠੀਕ ਹੈ, ਉਹਨਾਂ ਨਾਲ ਵੋਟਾਂ ਦੀ ਮਤਲਬ ਮਤਲਬ ਮੈਂ ਰਲਿਆ ਸੀਗਾ।
ਹੂੰ
ਬਰਾੜ ਸਾਹਿਬ ਗੋਪੀ ਜੀ ਹੈਗੇ, ਠੀਕ ਹੈ, ਉਹਨਾਂ ਨਾਲ ਮੈਂ ਰਲਿਆ ਸੀਗਾ।
ਹੂੰ
ਮੈਂ ਹੀ ਮੈਂ ਤੁਹਾਡੇ ਨਾਲ ਸਹਿਮਤ ਹਾਂ, ਝਾੜੂ ਵਾਲਿਆਂ ਨਾਲ ਮੈਂ ਸਹਿਮਤ ਹਾਂ, ਮੈਂ ਘੱਟੋ ਘੱਟ ਜ਼ਿਆਦਾ ਤੋਂ ਜ਼ਿਆਦਾ ਮੈਂ ਪੰਜਾਹ ਸੱਠ ਵੋਟਾਂ ਆਪਦੀਆਂ ਪਵਾਈਆਂ, ਆਪਣੇ ਡੈਡੀ ਤੋਂ ਲੱਖ ਹੋ ਗਈ, ਠੀਕ ਹੈ। ਅੱਜ ਅਸੀਂ ਸੇਖੋਂ ਸਾਹਿਬ ਕੋਲੇ ਜਾਂਦੇ ਆ, ਸਾਡੀ ਕੋਈ ਸੁਣਵਾਈ ਨਹੀਂ ਗੀ, ਠੀਕ ਹੈ। ਕੁਛ ਵੀ ਅੱਜ ਤੱਕ ਨਾ ਸਾਨੂੰ ਮਿਲਿਆ, ਨਾ ਸੇਖੋਂ ਸਾਹਿਬ ਸਾਡੇ ਪਿੰਡ ਆਉਂਦੇ ਆ। ਸਾਨੂੰ ਕਹਿੰਦੇ ਵੀ ਚਾਰ ਵਾਰੀ ਤਾਂ ਡੀਪੂ ਬਦਲਤਾ, ਠੀਕ ਹੈ। ਆ ਮੇਰਾ ਭਰਾ ਜੀ, ਇੱਕ ਮਿੰਟ ਇੱਕ ਮਿੰਟ, ਆ ਮੇਰਾ ਭਰਾ ਦੇਖੋ, ਇੱਧਰ ਦੇਖੋ, ਆ ਇਹਦੀ ਬਾਂਹ ਕੱਟੀ ਹੋਈ ਹੈ, ਠੀਕ ਹੈ। ਇਹ ਚਾਰ ਵਾਰੀ ਸੇਖੋਂ ਕੋਲੇ ਜਾ ਆਇਆ ਵੀ ਮੇਰੀ ਕਣਕ ਦਾ ਹੱਲ ਕਰ ਦਿਓ, ਮੇਰਾ ਕੋਈ ਕਾਰਡ ਨਰੇਗਾ ਦਾ ਕੱਲੇ ਗਰੀਬ ਦਾ ਬਣਾ ਦਿਓ। ਅੱਜ ਤੁਸੀਂ ਦੇਖੋ, ਆ ਅੰਗਹੀਣ ਬੰਦਾ ਹੈਗਾ, ਜੇ ਸੇਖੋਂ ਸਾਹਿਬ ਇਹਦੀ ਗੱਲ ਨਹੀਂ ਸੁਣ ਸਕਦਾ ਤੇ ਹੋਰ ਚੰਗੇ ਬੰਦੇ ਦੀ ਗੱਲ ਕਿੱਥੋਂ ਸੁਣੂਗਾ? ਇਹੋ ਜਿਹੇ ਗਰੀਬਾਂ ਬੰਦਿਆਂ ਦੀ ਗੱਲ ਨਹੀਂ ਸੁਣਦਾ। ਇਹਨਾਂ ਨੇ ਵੋਟਾਂ ਤਾਂ ਇਹਨਾਂ ਨੇ ਹੀ ਪਾਈਆਂ, ਵੋਟਾਂ ਦੇ ਵੀ ਗੂਠੇ ਤਾਂ ਇਹਨਾਂ ਦੇ ਵੀ ਲੱਗੇ ਹੋਏ ਆ ਨਾ। ਜੇ ਅੱਜ ਸੇਖੋਂ ਸਾਹਿਬ ਇਹਨਾਂ ਦੀ ਗੱਲ ਨਹੀਂ ਸੁਣ ਲਈ, ਵੋਟਾਂ ਇੱਥੇ ਇਹ ਮੇਰੇ ਤੋਂ ਹੋਰ ਗਾਲਾਂ ਸੁਣਨਗੇ, ਕੀ ਲੈਣ ਆਏ ਆ ਇੱਥੇ ਪਿੰਡ 'ਚ? ਕੀ ਸਵਾਲ ਅਸੀਂ ਦਸ ਵਾਰੀ ਉਹਦੇ ਘਰੇ ਜਾ ਆਏ ਆ, ਕੋਠੀ ਜਾ ਆਏ ਆ, ਇੱਥੇ ਪਿੰਡ ਆਏ ਆ, ਪਿੰਡ ਦਾ ਬਸ ਉਹ ਕਹਿੰਦੇ ਆ ਫੋਟੋਆਂ ਖਿੱਚ ਲਈਆਂ ਕੈਮਰੇ ਨਾਲ, ਬਸ ਠੀਕ ਆ ਵੀ ਇੱਥੇ ਇੰਨਾ ਇਕੱਠ ਹੋ ਗਿਆ, ਵੀਹ ਬੰਦੇ ਉੱਥੋਂ ਲਿਆਏ, ਚਾਰ ਬੰਦੇ ਇੱਥੋਂ ਚੱਕ ਲਏ ਆ, ਬਸ ਇਹ ਇੱਥੇ ਦਾ ਇੰਨਾ ਇਕੱਠ ਹੋ ਗਿਆ ਗਾ।
ਤੁਸੀਂ ਉਹਨਾਂ ਨੂੰ ਸਵਾਲ ਕੀਤਾ ਹੀ ਜਦੋਂ ਅੱਜ ਆਏ ਆ ਪਿੱਛੇ? ਨਹੀਂ, ਅੱਜ ਤਾਂ ਉਹ ਤੁਹਾਡੇ ਪਿੰਡ ਆਏ ਸੀ।
ਇਹਦਾ ਬਸ ਇਕੱਠ ਕਰਦੇ ਆ। ਇਹਨਾਂ ਵੋਟਾਂ ਮਾਟਾਂ ਦਾ ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਆ ਕੰਮ। ਜੇ ਆ ਜਿਵੇਂ ਕਰਮਜੀਤ ਅਨਮੋਲ ਆ, ਠੀਕ ਹੈ, ਇਹਨੂੰ ਵੋਟਾਂ ਪਈਆਂ ਤਾਂ ਮੇਰੇ ਹਿਸਾਬ ਨਾਲ ਇਹ ਜਿਹੜਾ ਹਸਾਉਂਦਾ ਹਸਾਉਂਦਾ ਨਾ, ਇਹਦੇ ਕਰਕੇ ਤਾਂ ਭਲਾ ਪੈ ਜਾਂਦਾ, ਨਹੀਂ ਤਾਂ ਵੋਟਾਂ ਇਹ ਵੀ ਗਿਆ ਆਇਆ ਹੀ ਆ, ਠੀਕ ਹੈ। ਪਹਿਲਾਂ ਆਪਣੇ ਸਦੀਕ ਸਾਹਿਬ ਸੀਗੇ, ਪੰਜ ਸਾਲ ਐਮਪੀ ਬਣੇ ਰਹੇ ਆ, ਠੀਕ ਹੈ। ਇਹਨਾਂ ਨੇ ਕੀ ਆ, ਮੇਰੇ ਹਿਸਾਬ ਨਾਲ ਤਾਂ ਮੈਂ ਤਾਂ ਜਿਉਂ ਪੱਚੀ ਸਾਲ ਉਮਰ ਹੋ ਗਈ, ਛੱਬੀ ਸਾਲ, ਅੱਜ ਤੱਕ ਮੈਂ ਸਦੀਕ ਨੂੰ ਹੀ ਦੇਖਿਆ ਵੀ ਸਾਡੇ ਪਿੰਡ 'ਚ ਆਇਆ, ਠੀਕ ਹੈ, ਪਿੰਡ 'ਚ ਨਹੀਂ ਆਇਆ ਸਦੀਕ ਸਾਹਿਬ, ਠੀਕ ਹੈ। ਅੱਜ ਉਹ ਵੋਟਾਂ ਲੈਣ ਆਊਗਾ, ਮੇਰੇ ਹਿਸਾਬ ਨਾਲ ਛਿੱਤਰ ਖਾ ਕੇ ਜਾਊਗਾ ਸਦੀਕ ਇੱਥੋਂ। ਵੀ ਲੋਕ ਤਾਂ ਇੰਨੇ ਅੱਕੇ ਪਏ ਆ ਸਾਰਿਆਂ ਤੋਂ ਵੋਟਾਂ ਤੋਂ, ਠੀਕ ਹੈ ਨਾ। ਇਹ ਗੱਲ ਮੈਂ ਇਹੀ ਕਹਿਣਾ ਸੇਖੋਂ ਸਾਹਿਬ ਨੂੰ ਵੀ, ਕਰਮਜੀਤ ਅਨਮੋਲ ਨੂੰ ਵੀ ਇਹੀ ਗੱਲ ਕਹਿਣਾ, ਜੇ ਵੋਟਾਂ ਲੈਣ ਆਉਂਦੇ ਆ ਨਾ, ਕਿਸੇ ਦੀ ਗੱਲ ਸੁਣ ਕੇ ਜਾਓ। ਇਹ ਥੋੜ੍ਹਾ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਬਸ ਆ ਅਸੀਂ ਕਿਸਾਨ ਵੀਰਾਂ ਨਾਲ ਖੜੇ ਆ, ਤੇ ਕੀ ਗੱਲ ਮਜ਼ਦੂਰ ਹੈਗੇ ਜਿਹੜੇ, ਉਹਨਾਂ ਨਾਲ ਕੌਣ ਖੜੂਗਾ? ਮਜ਼ਦੂਰ ਵੀ ਹੈਗੇ ਆ, ਮਜ਼ਦੂਰਾਂ ਲਈ ਵੀ ਦੇਖੋ, ਆਹ ਨਰੇਗਾ ਦੇ ਕੰਮ ਚੱਲਦੇ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਪੈ ਪੈਸੇ ਨਹੀਂ ਪਾਉਂਦੇ ਕਿ ਦੱਸ, ਉਹ ਵਿਚਾਰੇ ਉੱਥੇ ਨਰੇਗਾ ਦੇ ਧਰਨੇ ਲਾਉਂਦੇ ਆ, ਗਰੀਬ ਆ, ਤੇ ਗਰੀਬਾਂ ਦੇ ਹੱਕ ਲਈ ਵੀ ਖੜੋ ਨਾ। ਗਰੀਬ ਤਾਂ ਕੋਈ ਖੜਦਾ ਹੀ ਨਹੀਂ ਗਾ, ਅਮੀਰ ਲਈ ਤਾਂ ਹਰੇਕ ਬੰਦਾ ਖੜੂਗਾ। ਜੇ ਇਹ ਚੀਜ਼ ਆ, ਮੈਂ ਸੇਖੋਂ ਸਾਹਿਬ ਨੂੰ ਤੇ ਕਰਮਜੀਤ ਅਨਮੋਲ ਨੂੰ ਇਹੀ ਗੱਲ ਕਹਿਣਾ ਪਿਆ ਵਾਂ ਵੀ ਜੇ ਖੜਨਾ ਤਾਂ ਗਰੀਬਾਂ ਲਈ ਵੀ ਖੜੋ। ਗਰੀਬ ਕਿਸੇ ਦੇ ਮਰੇ ਨਹੀਂਗੇ, ਵੋਟਾਂ ਉਹਨਾਂ ਨੇ ਵੀ ਪਾਈਆਂ ਤੁਹਾਨੂੰ, ਇਹ ਨਹੀਂ ਵੀ ਇਕੱਲੇ ਅਮੀਰਾਂ ਨੇ ਵੋਟਾਂ ਪਾਤੀਆਂ ਤੁਹਾਨੂੰ। ਉਹਨਾਂ ਦੀ ਗੱਲ ਹੀ ਸੁਣਦੇ ਪਏ ਆ ਤੇ ਗਰੀਬਾਂ ਦੀ ਕੌਣ ਸੁਣੂਗਾ? ਜੇ ਗਰੀਬਾਂ ਦੀ ਵੀ ਸੁਣਨ ਫੇਰ ਹੀ ਹੈ ਨਾ। ਸਿਫਾਰਸ਼ ਤੋਂ ਤਾਂ ਕੋਈ ਕੰਮ ਨਹੀਂ ਹੁੰਦਾ ਗਾ, ਠੀਕ ਆ। ਕੋਈ ਚਲੋ ਵਿਰਲਾ ਕੋਈ ਹੋ ਵੀ ਸਕਦਾ ਹਨਾ। ਮੈਂ ਤਾਂ ਇਹ ਗੱਲ ਕਹਿੰਦਾ ਵੀ ਸਾਡੇ ਫਰੀਦਕੋਟ ਐਮਐਲਏ ਸਾਹਿਬ ਆ ਫਰੀਦਕੋਟ ਦੇ, ਠੀਕ ਹੈ, ਗੁਰਦਿੱਤ ਸਿੰਘ ਸੇਖੋਂ, ਅੱਜ ਤੱਕ ਸਾਡੇ ਪਿੰਡ ਦਾ ਤਾਂ ਨਹੀਂ ਹੋਇਆ। ਮੈਂ ਦੋ ਤਿੰਨ ਪਿੰਡ ਹੈਗੇ ਆ ਐਮਐਲਏ ਬਣੇ ਹੋਏ ਆ, ਠੀਕ ਹੈ। ਐਵੇਂ ਆਪਾਂ ਆਮ ਆਦਮੀ ਪਾਰਟੀ ਨੂੰ ਐਮਐਲਏ ਨੂੰ ਦੋ ਤਿੰਨ ਹੈਗੇ ਐਮਐਲਏ, ਅਸੀਂ ਮੋਬਾਈਲਾਂ 'ਤੇ ਦੇਖਦੇ ਆ। ਹੁਣ ਮਚਾਕੀ ਦਾ ਐਮਐਲਏ ਹੈਗਾ, ਉੱਥੇ ਸੌ ਮੁੰਡਾ ਸੀਗਾ ਹਨਾ, ਉਹਨੇ ਕਬੱਡੀ ਖਿਡਾਰੀ ਪਾਇਆ, ਨਸ਼ਿਆਂ ਤੋਂ ਰਹਿਤ ਕੀਤਾ, ਠੀਕ ਹੈ। ਉਹ ਐਮਐਲਏ ਤਾਂ ਹੈ ਨਾ, ਉਹ ਬੰਦਾ ਤਾਂ ਹੈਗਾ ਨਾ। ਜੇ ਮੰਨ ਕੇ ਚੱਲ ਹੁਣ ਆਪਾਂ ਇੱਥੇ ਇੱਕ ਚੜਿੱਕ ਹੈਗਾ, ਉੱਥੇ ਵੀ ਐਮਐਲਏ ਹੈਗੇ ਆ, ਠੀਕ ਹੈ, ਐਮਐਲਏ ਹੈਗਾ ਬਣਿਆ ਵਾ, ਉਹਨੇ ਪਿੰਡ ਦਾ ਸੁਧਾਰ ਇੰਨਾ ਕੀਤਾ, ਸਰਪੰਚ ਸੌਰੀ ਸਰਪੰਚ ਹੈਗਾ ਗਾ, ਉਹਨੇ ਇੰਨਾ ਕੁ ਸੁਧਾਰ ਕੀਤਾ ਸਰਪੰਚ ਨੇ ਬਹੁਤ ਜ਼ਿਆਦਾ। ਇੱਥੇ ਤਾਂ ਮੇਰੇ ਹਿਸਾਬ ਨਾਲ ਕੰਮ ਤਾਂ ਹੋਇਆ ਹੀ ਹੈ। ਇੱਥੇ ਤਾਂ ਜਦੋਂ ਕੋਈ ਸਰਪੰਚ ਬਣ ਜਾਂਦਾ ਬਸ ਕੰਮ ਤਾਂ ਆ ਵੀ ਕਹਾਣੀ ਖਤਮ ਆ ਜੀ, ਠੀਕ ਹੈ। ਮੇਰੇ ਡੈਡੀ ਜੀ ਸੀਗੇ, ਠੀਕ ਹੈ, ਉਦੋਂ ਅਕਾਲੀਆਂ ਦਾ ਰਾਜ ਸੀਗਾ, ਦੀਪ ਮਲਹੋਤਰਾ ਜੀ ਸੀਗੇ, ਠੀਕ ਹੈ, ਦੀਪ ਮਲਹੋਤਰਾ ਜੀ ਸੀਗੇ ਉੱਥੇ ਬਣੇ ਵੇ, ਠੀਕ ਹੈ। ਮੇਰੇ ਡੈਡੀ ਜੀ ਨੇ ਰਲ ਕੇ, ਮਤਲਬ ਮੇਰੇ ਡੈਡੀ ਜੀ ਇਕੱਲੇ ਹੋ ਗਏ ਸੀਗੇ, ਮੈਂਬਰ ਬਣੇ ਸੀ ਸਰਪੰਚ। ਇੱਥੇ ਚੱਲਦੀ ਹੁੰਦੀ ਸਰਪੰਚ ਦੀ, ਤੇ ਸਰਪੰਚ ਤੋਂ ਅੱਡ ਹੋ ਕੇ ਮੇਰੇ ਡੈਡੀ ਨੇ, ਠੀਕ ਹੈ, ਦੀਪ ਮਲਹੋਤਰੇ ਕੋਲੇ ਗਿਆ। ਐਦੂ ਤਾਂ ਸਾਨੂੰ ਦੀਪ ਮਲਹੋਤਰਾ ਹੀ ਠੀਕ ਸੀਗਾ, ਜਿਹਨੇ ਸਾਡਾ ਕੰਮ ਤਾਂ ਕੀਤਾ, ਬਾਰਾਂ ਲੱਖ ਰੁਪਈਆ ਦਿੱਤਾ
ਤੁਹਾਡਾ ਕਿਹੜਾ ਕੰਮ ਆ ਜਿਹੜਾ ਨਹੀਂ ਕੀਤਾ ਸੇਖੋਂ ਨੇ?
ਸਾਡੇ ਜੀ। ਇਹੋ ਜਿਹੇ ਕੰਮ
ਪਿੰਡ ਦਾ ਕੰਮ ਜਾਂ ਤੁਹਾਡਾ ਕੋਈ ਪਰਸਨਲੀ ਕੰਮ ਆ ਜਿਹੜਾ ਨਹੀਂ ਹੋਇਆ?
ਨਹੀਂ ਸਰ, ਪਰਸਨਲੀ ਕੰਮ ਇਹ ਆ ਜੀ, ਠੀਕ ਹੈ, ਮੇਨ ਮੁੱਦੇ ਦਾ ਨਸ਼ਾ ਬਹੁਤ ਹੈ ਜੀ, ਮੇਨ ਗੱਲ ਤਾਂ ਨਸ਼ੇ ਤੋਂ ਬਹੁਤ ਜ਼ਿਆਦਾ ਆ ਵੀ ਚੋਰ।
ਨਸ਼ੇ ਦੇ ਕਰਕੇ ਤਿੰਨ ਸਰਕਾਰਾਂ ਆਪਾਂ ਬਦਲਤੀਆਂ, ਅਕਾਲੀ ਦਲ ਨਸ਼ੇ ਦੇ ਭੇਟ ਚੜ ਗਿਆ, ਕਾਂਗਰਸ, ਹੁਣ ਤੀਜੀ ਇਹ ਵੀ ਆਏ ਸੀ, ਇਹ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰ ਦਿਆਂਗੇ ਚਾਰਾਂ ਹਫ਼ਤਿਆਂ 'ਚ।
ਹਾਂ,
ਹੋਇਆ ਫਰਕ ਪਿਆ?
ਨਹੀਂ ਸਰ, ਕੋਈ ਫਰਕ ਨਹੀਂ ਹੈ ਜੀ, ਐਵੇਂ ਕਹਿ ਦਈਏ ਵੀ ਨਸ਼ੇ ਦੇ ਕੋਈ ਫਰਕ ਪੈ ਗਿਆ, ਠੀਕ ਹੈ, ਮੇਰੇ ਹਿਸਾਬ ਨਾਲ ਤਾਂ ਵਧਿਆ ਹੀ ਹੈ ਪੂਰਾ, ਠੀਕ ਹੈ, ਇਹਦਾ ਵਧੇ ਨਸ਼ਾ ਤਾਂ ਵਧਿਆ ਹੀ ਹੈ, ਕੋਈ ਘਟਿਆ ਘੁਟਿਆ ਤਾਂ ਹੈ ਨਹੀਂਗਾ, ਠੀਕ ਹੈ।
ਹੂੰ
ਇੰਨੇ ਅਮੀਰ ਲੋਕ ਹੈਗੇ, ਮਤਲਬ ਮੁੰਡੇ ਹੈਗੇ ਆ, ਨੌਜਵਾਨ ਮੁੰਡੇ ਹੈਗੇ ਆ, ਠੀਕ ਹੈ, ਠੀਕ ਹੈ, ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ, ਆਪਾਂ ਦੇਖ ਰਹੇ ਹਾਂ ਇਹ ਚੀਜ਼ਾਂ।
ਤੁਸੀਂ ਕੰਮ ਕੀ ਕਰਦੇ ਆ?
ਸਰ ਮੈਂ ਮਜ਼ਦੂਰੀ ਕਰਦਾਗਾ, ਪਲੱਸ ਟੂ ਕੀਤੀ ਹੋਈ ਹੈ, ਠੀਕ ਹੈ। ਮੇਰੇ ਨਾਲ ਦੇ ਮੁੰਡੇ ਹੈਗੇ ਆ, ਉਹਨਾਂ ਨੇ ਵੀ ਬਾਰਾਂ ਬਾਰਾਂ, ਕੋਈ ਐਮ ਏ ਕੀਤੀ, ਕਿਸੇ ਦੀ ਬੀ ਐਡ। ਮੇਰਾ ਹੁਣ ਭਰਾ ਹੈਗਾ, ਉਹਦੀ ਬੀ ਐਡ ਕੀਤੀ ਹੋਈ ਆ, ਠੀਕ ਹੈ।
ਹੂੰ
ਅੱਜ ਵਿਚਾਰਾ ਉਹ ਦੱਸ ਆਪਦਾ ਕੰਮ ਦਿਹਾੜੀਦਾਰ ਕਰਦਾ ਗਾ। ਜੇ ਇੰਨੇ ਇੰਨੇ ਪੜ੍ਹੇ ਆ, ਚੱਲ ਸਾਨੂੰ ਪਲੱਸ ਟੂ ਵਾਲਿਆਂ ਨੂੰ ਤਾਂ ਦੇਣੀ, ਜਿਹੜੀ B A M A B Ed ਕੀਤੀ ਆ, ਜਿਨ੍ਹਾਂ ਨੇ ਇੱਥੋਂ ਤੱਕ ਕੋਰਸ ਕੀਤੇ ਆ, ਠੀਕ ਹੈ, ਕੰਪਿਊਟਰ ਕੋਰਸ ਕੀਤੇ, ਉਹਨਾਂ ਨੂੰ ਤਾਂ ਕੁਝ ਮਿਲ ਨਹੀਂ ਰਿਹਾ। ਇਹਨਾਂ ਗਰੀਬਾਂ ਦੇ ਬੱਚਿਆਂ ਨੂੰ ਤਾਂ ਮੁਸ਼ਕਿਲ ਆ। ਚੱਲ ਜਿਹੜੇ ਅਮੀਰ ਆ, ਉਹ ਤਾਂ ਕੋਈ ਪੈਸਾ ਧੇਲਾ ਦੇ ਕੇ ਉਹਦਾ ਲੱਗ ਜਾਂਦੇ ਆ, ਕਿਤੇ ਪੁਲਿਸ 'ਚ ਲੱਗ ਗਿਆ, ਕੋਈ ਇੱਥੇ ਲੱਗ ਗਿਆ, ਉਹਦਾ ਰਿਸ਼ਵਤ ਦੇ ਕੇ ਲੱਗ ਜਾਂਦੇ। ਜਿਹੜੇ ਗਰੀਬ ਆ, ਉਹ ਇਕੱਲੇ ਦਿਹਾੜੀਆਂ ਜੋਗੇ ਹੀ ਆ। ਇਹ ਤਾਂ ਹੈ ਨਹੀਂ ਵੀ ਦਿਹਾੜੀਆਂ ਹੀ ਕਰਨਗੇ ਗਰੀਬ।
ਇਹਨਾਂ ਨੇ ਜੋ ਢਾਈ ਸਾਲ ਹੋ ਗਏ ਇਹਨਾਂ ਨੂੰ ਬਣਿਆ ਨੂੰ,
ਹਾਂਜੀ।
ਦੇਖੋ ਜਦੋਂ ਇੱਕ ਤਾਣੀ ਉਲਝੀ ਹੋਈ ਹੋਵੇ, ਪਝੱਤਰ ਸਾਲ ਦੀ ਤਾਣੀ ਉਲਝੀ ਹੋਈ ਹੈ, ਜੇ ਉਹਨੂੰ ਕਵੇ ਕੋਈ ਮੈਂ ਇੱਕ ਜਾਂ ਦੋ ਦਿਨਾਂ ਦੇ ਵਿੱਚ ਸੁਧਾਰ ਦੂੰਗਾ, ਉਹ ਆਤ ਕਠਿਨ।
ਹੂੰ ਹੂੰ
ਇਹ ਵੀ ਠੀਕ ਆ ਵੀ ਇਹਨਾਂ ਦਾ ਸੁਧਾਰਨ ਦਾ ਫਰਜ਼ ਬਣਦਾ, ਜਿੰਨਾ ਸੁਧਾਰ ਸਕਦੇ ਆ।
ਹੂੰ
ਕੁਝ ਸੁਧਾਰ ਕੀਤਾ ਵੀ ਹੈ, ਪਰ ਇੱਕੋ ਦਮ ਇਹ ਸੁਧਾਰ ਹੋਣਾ ਵੀ ਔਖਾ। ਅਸੀਂ ਪਿਛਲੇ ਵਾਰੀ ਸਾਧੂ ਸਿੰਘ ਐਮਪੀ ਬਣਿਆ ਸੀ, ਪਹਿਲਾਂ ਸਾਨੂੰ ਕਿਸੇ ਐਮਪੀ ਦਾ ਇੱਥੇ ਕੁਛ ਨਹੀਂ ਪਤਾ। ਅਸੀਂ ਸਭ ਤੋਂ ਪਹਿਲਾਂ ਉਸ ਐਮਪੀ ਵੇਲੇ ਪਝੱਤਰ ਹਜ਼ਾਰ ਦਾ ਸਕੂਲ ਨੂੰ ਲਵਾ ਕੇ ਦਿੱਤਾ ਆਪਣਾ ਵਾਟਰ ਫਿਲਟਰ, ਪਾਣੀ ਪੀਣ ਵਾਲਾ।
ਹੂੰ
ਪੰਜਾਹ ਪਚਵੰਜਾ ਹਜ਼ਾਰ ਦੀਆਂ ਅਸੀਂ ਕੁਰਸੀਆਂ ਲੈ ਕੇ ਦਿੱਤੀਆਂ। ਇਹਨਾਂ ਵੇਲੇ ਵੀ ਜਿੰਨਾ ਕੰਮ ਹੋ ਸਕਦਾ ਸੀ ਸੇਖੋਂ ਵੇਲੇ ਇਸ ਟਾਈਮ 'ਚ। ਹੁਣ ਅਕਸਰ ਤਾਂ ਦੋ ਢਾਈਆਂ ਸਾਲਾਂ ਦੀ ਗਰਾਂਟ ਤਾਂ ਵੰਡਵੀਂ ਆਉਣੀ ਆ। ਜੇ ਹੁਣ ਇਹ ਕਹੀਏ ਵੀ ਸਾਡੇ ਪਿੰਡ ਨੂੰ ਪੰਜ ਕਰੋੜ ਮਿਲ ਜੇ, ਸਾਡੇ ਪਿੰਡ ਨੂੰ ਪੰਜ ਕਰੋੜ ਤਾਂ ਮਿਲਣਾ ਹੀ। ਔਰ ਸਰਗਰਮੀ ਨਾਲ ਕੰਮ ਕਰਦੇ ਆ, ਠੀਕ ਆ।
ਚਲੋ ਤਾਂ ਇੱਕ ਤਾਂ ਸਾਂਝੇ ਕੰਮਾਂ ਤੇ ਤਾਂ ਸਰਕਾਰ ਦੇ ਵੀ ਇੱਕ ਉਹਨਾਂ ਕੋਲੇ ਵੀ ਇੱਕ ਹੈਗਾ, ਉਹ ਵੀ ਕਹਿੰਦੇ ਵੀ ਆਰਡੀਐਫ ਫੰਡ ਸਾਡੇ ਰੋਕੇ ਵੇ ਆ, ਉਹਦੇ ਕਰਕੇ ਸਾਡਾ ਨਹੀਂ।
ਉਹਨਾਂ ਨੂੰ ਵੀ ਚਾਹੀਦਾ ਉਹ ਰੋਕੇ। ਹਾਂ,
ਕਈ ਲੋਕ ਆ ਜਿਹੜੇ ਕਹਿੰਦੇ ਵੀ ਸਾਡੇ ਨਿੱਕੇ ਨਿੱਕੇ ਕੰਮ ਪਰਸਨਲੀ ਕੰਮ ਆ, ਉਹਨਾਂ ਦੇ ਵਿੱਚ ਵੀ।
ਗੱਲ ਇਹ ਆ ਵੀ ਉਹ ਬਈ ਕਈ ਪਰਸਨਲ ਕੰਮ ਐਸੇ ਆ। ਮੈਂ ਬਿਲਕੁਲ ਸਹੀ ਕਹਿਣਾ, ਮੈਂ ਇੱਕ ਰਿਟਾਇਰਡ ਪੰਚਾਇਤ ਅਫਸਰ ਹਾਂ, ਬੀਕੇਯੂ ਕਾਦੀਆਂ ਦਾ ਬਲਾਕ ਪ੍ਰਧਾਨ ਵੀ ਰਿਹਾ, ਸਾਲ ਭਰ ਦਿੱਲੀ ਵੀ ਬੈਠਾ ਰਿਹਾ। ਧਰਨਿਆਂ ਸੰਬੰਧੀ ਵੀ ਮੈਨੂੰ ਕੋਈ ਜਾਣਕਾਰੀ ਆ ਪੂਰੀ, ਇਹ ਨਹੀਂ ਕੋਈ ਮੈਂ ਐਵੇਂ ਆ।
ਐਕਸਟੈਂਸ਼ਨ ਅਫਸਰ ਦੇ ਤੌਰ ਤੇ ਮੈਂ ਡੀਸੀ ਦੇ ਨਾਲ ਵੀ ਅਟੈਚਡ ਹਾਂ, ਮੋਗੇ ਦੇ ਨਾਲ। ਜਿਹੜਾ ਨਿੱਕੇ ਨਿੱਕੇ ਕੰਮ ਹੁੰਦੇ ਨਾ ਸਾਡੇ ਪਿੰਡਾਂ ਦੇ, ਉਹਦੇ ਸਾਡੇ ਪਿੰਡ ਦੇ ਫਰਜ਼ ਵੀ ਬਣਦੇ ਹੁੰਦੇ ਆ।
ਹੂੰ।
ਅਸੀਂ ਇੱਕ ਬੰਦਾ ਕੰਮ ਸੁਧਾਰ ਕਰ ਰਿਹਾ, ਉਹਦੀਆਂ ਲੱਤਾਂ ਖਿੱਚਦੇ ਆ, ਦੂਜੇ ਦਾ ਕਿਵੇਂ ਹੌਸਲਾ ਪਊਗਾ?
ਹਾਂ ਦੋਸਤੋ, ਤੁਸੀਂ ਵੇਖਿਆ ਕਿ ਆਪਾਂ ਨੂੰ ਪਹਿਲੇ ਹੀ ਜਿਹੜਾ ਇੱਕ ਅੰਗੂਠਾ ਇੱਕ ਮੋਹਰ, ਜਦੋਂ ਵੋਟ ਪੈਣ, ਜਦੋਂ ਚੋਣਾਂ ਹੋਣ, ਵੇਖ ਕੇ ਲਾਣਾ ਚਾਹੀਦਾ ਕਿ ਅਸੀਂ ਆਖਰ ਕਿਹਨੂੰ ਚੋਣਾਂ ਦੇ ਰਹੇ ਹਾਂ ਔਰ ਕਿਹਨੂੰ ਵੋਟ ਦੇ ਰਹੇ ਹਾਂ। ਆਖਰ ਆਖਰ ਇਨਸਾਨ ਭੁੱਲ ਜਾਂਦਾ ਹੈ ਔਰ ਗੱਲਾਂ 'ਚ ਆ ਕੇ ਉਹ ਗਲਤ ਇੰਤਖਾਬ ਕਰ ਬਹਿੰਦਾ ਹੈ, ਜਿਹਦੇ ਵਿੱਚ ਫਿਰ ਕੀ ਹੁੰਦਾ ਕਿ ਆਉਣ ਵਾਲੇ ਪੰਜਾਂ ਸਾਲਾਂ ਤੀਕਰ ਉਹਨੂੰ ਉਹ ਭੁਗਤਣਾ ਪੈਂਦਾ ਹੈ। ਔਰ ਵੋਟ ਦਾ ਵੋਟ ਚੋਣਾਂ ਦਾ ਸਹੀ ਇੰਤਖਾਬ ਕਰਨਾ ਚਾਹੀਦਾ ਹੈ, ਵਰਨਾ ਇਹ ਤੁਹਾਨੂੰ ਵੀ ਪੁੱਛ ਦੱਸ ਹੋਣੀ ਹੈ ਔਰ ਤੁਹਾਨੂੰ ਇਹਦਾ ਹਰਜਾਨਾ ਦੇਣਾ ਪੈਣਾ ਹੈ। ਅਗਰ ਕੋਈ ਗਲਤ ਕੰਮ ਕਰੇਗਾ ਤਾਂ ਉਹਦੇ ਨਾਲ ਤੁਸੀਂ ਵੀ ਓਨਾ ਗੁਨਾਹਗਾਰ ਜੀ। ਇਸੇ ਨਾਲ ਇਜਾਜ਼ਤ ਚਾਹੁੰਦੇ ਹਾਂ, ਅੱਲਾ ਹਾਫਿਜ਼।